ਆਦਮੀ ਪਾਰਟੀ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, 92 ਤੋਂ ਬਾਅਦ ਹੁਣ 95 ਹੋ ਗਏ।
ਸੀਐਮ ਸਰ, ਐਮਐਲਏ ਦੀ ਗਿਣਤੀ ਦੇ ਵਿੱਚ ਵਾਧਾ ਹੋ ਗਿਆ ਹੈ, 92 ਸੀ, 94, 95 ਪਹੁੰਚ ਚੁੱਕੇ ਨੇ।
ਥੋੜਾ ਥੱਲੇ ਕਰ ਲਓ ਫੇਸ।
ਸੈਂਚਰੀ ਦਾ ਪਲਾਨ ਹੈ ਕੋਈ?
ਦੇਖੋ,
ਫੇਸ ਤੋਂ ਥੱਲੇ।
ਜੋ ਵੀ ਚੁਣ ਕੇ ਭੇਜਦੇ ਆ, ਲੋਕ ਭੇਜਦੇ ਆ।
ਥੋੜਾ ਯਾਰ।
ਉਹ ਲੋਕਤੰਤਰ
ਫੇਸ ਹੀ ਨਹੀਂ ਆ ਰਿਹਾ।
ਜਿਹੜਾ ਦੇਸ਼ ਦਾ, ਉਹਦੇ ਮੁਤਾਬਕ ਚਾਰ ਜਿਮਨੀ ਚੋਣਾਂ ਜਿਹੜੀਆਂ ਹੋਈਆਂ ਨੇ, ਉਹਦੇ ਚੋਂ ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਬਰਨਾਲੇ ਤੋਂ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਅੱਜ ਸਾਡੇ ਤਿੰਨ ਜਿਹੜੇ ਡੇਰਾ ਬਾਬਾ ਨਾਨਕ ਤੋਂ ਐਮਐਲਏ, ਚੱਬੇਵਾਲ ਤੋਂ ਐਮਐਲਏ ਤੇ ਗਿੱਦੜਬਾਹਾ ਐਮਐਲਏ ਤੋਂ ਐਮਐਲਏ, ਉਹਨਾਂ ਨੇ ਜਿਹੜੀ ਰਸਮੀ ਸਹੁੰ ਚੁੱਕ ਸਮਾਗਮ ਜਿਹੜਾ ਹੁੰਦਾ ਹੈ, ਸਹੁੰ ਚੁੱਕੀ ਹੈ ਬਕਾਇਦਾ ਤੌਰ ਤੇ। ਹੁਣ ਉਹ ਰਵਾਇਤੀ ਤੌਰ ਤੇ, ਫਾਰਮਲ ਤੌਰ ਤੇ ਹੁਣ ਉਹ ਐਮਐਲਏ ਨੇ ਉਸ ਇਲਾਕੇ ਦੇ, ਤੇ ਉਹ ਹੁਣ ਆਪਣੇ ਰਿਕਮੈਂਡੇਸ਼ਨ ਆਪਣੇ ਕੰਮਾਂ ਦੀ ਕਰ ਸਕਦੇ ਨੇ। ਤੇ ਜਿਹੜੇ ਬਰਨਾਲੇ ਤੋਂ ਐਮਐਲਏ ਚੁਣੇ ਗਏ ਨੇ ਕਾਂਗਰਸ ਦੇ, ਉਹ ਸ਼ਾਇਦ 4 ਤਰੀਕ ਨੂੰ ਉਹ ਕਹਿੰਦੇ ਸੀ ਸਹੁੰ ਚੁੱਕਾਂਗੇ। ਮਰਜ਼ੀ ਉਹਨਾਂ ਦੀ ਹੁੰਦੀ ਹੈ, ਇਨਵੀਟੇਸ਼ਨ ਸਾਰਿਆਂ ਨੂੰ ਜਾਂਦਾ ਹੈ। ਤੇ ਮੈਨੂੰ ਉਮੀਦ ਹੈ ਕਿ ਜਿਹੜੇ ਚਾਰੋਂ ਨੇ, ਉਹ ਆਪਣੇ ਆਪਣੇ ਇਲਾਕੇ ਦੇ ਤਰੱਕੀ ਵਾਸਤੇ ਜਿਸ ਉਮੀਦ ਨਾਲ ਉਹਨਾਂ ਨੂੰ ਲੋਕਾਂ ਨੇ ਚੁਣਿਆ, ਉਹ ਵਿਧਾਨ ਸਭਾ ਦੇ ਵਿੱਚ ਵੀ ਆਵਾਜ਼ ਉਠਾਉਣਗੇ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਆਪਣੇ ਸਮੱਸਿਆਵਾਂ ਦੀ। ਔਰ ਵਿਕਾਸ ਵਾਲੇ ਪਾਸਿਓਂ ਅਸੀਂ ਕੋਈ, ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਮੈਂ ਅੱਜ ਵੀ ਕਹਿਣਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰਦੇ ਕਿ ਇਹ ਇਲਾਕਾ ਜਿਹੜਾ ਹੈ, ਇੱਥੋਂ ਕਿਸੇ ਹੋਰ ਪਾਰਟੀ ਦਾ ਵਿਧਾਇਕ ਹੈ। ਲੋਕ ਤਾਂ ਪੰਜਾਬ ਦੇ ਹੀ ਨੇ ਨਾ, ਤਰੱਕੀ ਤਾਂ ਪੰਜਾਬ ਦੀ ਹੋਊਗੀ ਨਾ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ। ਸੋ ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਔਰ ਸਾਰੇ ਵਲੰਟੀਅਰਾਂ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਤੇ ਜਾਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਪ੍ਰਭਾਰੀ ਦੇ ਤੌਰ ਤੇ, ਚਾਹੇ ਸਹਿ ਪ੍ਰਭਾਰੀ ਦੇ ਤੌਰ ਤੇ, ਚਾਰ ਚਾਰ ਪਿੰਡਾਂ ਦੀਆਂ ਡਿਊਟੀਆਂ ਲੱਗੀਆਂ, ਪੰਜ ਪੰਜ, ਉਹਨਾਂ ਨੇ ਆਪਣਾ ਜਿਹੜਾ ਫਰਜ਼ ਨਿਭਾਇਆ, ਇਸੇ ਕਰਕੇ ਰਿਜ਼ਲਟ ਆਏ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਵਧਾਈ ਦਿੰਦਾ।
आज अकाल तख्त की तरफ से तनखैया
ਸਾਹਮਣੇ ਸਾਹਮਣੇ। ਉਹਨਾਂ ਦਾ ਕੀ ਲੈਣਾ ਦੇਣਾ ਜੀ? ਉਹ ਤਾਂ ਧਾਰਮਿਕ ਪਾਰਟੀ, ਉਹਨਾਂ ਦਾ ਲੈਣਾ ਦੇਣਾ ਕੀ ਹੈ ਦੇਸ਼ ਨਾਲ? ਸੋ 4 ਤਰੀਕ ਨੂੰ ਉਹਨਾਂ ਦਾ ਜਿਹੜਾ ਬੁੱਤ ਦੀ ਜਿਹੜੀ ਸਰ ਕੈਮਲੋ ਰਸਮੀ ਤੌਰ ਤੇ ਉਹਦੀ ਅਸੀਂ ਉਹ ਘੁੰਡ ਚੁਕਾਈ ਕਰਾਂਗੇ, ਜਾਂ ਕਹਿ ਲਓ ਵੀ ਉਹਦਾ ਪਰਦਾ ਉਹ ਤੋਂ ਹਟੂਗਾ। ਉਹ ਪਰਦਾ ਜਿਹੜਾ ਆਮ ਨਹੀਂ ਹੈਗਾ, ਬੰਗਲੌਰ ਤੋਂ ਟੀਮ ਆਊਗੀ ਜੀ, ਬੰਗਲੌਰ ਤੋਂ ਇੱਕ ਟੀਮ ਆਊਗੀ, ਉਹ ਪਰਦਾ ਉਹਨੂੰ ਹਟਾਊਗੀ। ਬੜਾ ਸ਼ਾਨਦਾਰ। ਇਸ ਗੱਲ ਤੇ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹੀਦੀ।
ਭਗਤ ਸਿੰਘ ਮੇਰਾ ਹੈ, ਭਗਤ ਸਿੰਘ ਹੈ, ਤੇ ਭਗਤ ਸਿੰਘ ਸਭ ਸਭ ਦਾ ਸਾਂਝਾ ਹੈ। ਜਦੋਂ ਮਰਜ਼ੀ ਮੱਥਾ ਟੇਕ ਜਾ ਕਰ। ਪਹਿਲਾਂ ਕਦੇ ਗਏ ਨੇ ਕਿਤੇ ਉਸ ਤੇ? ਸੋ ਇਹ ਇਸ ਗੱਲ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਸ ਵੇਲੇ ਉਹਨਾਂ ਦਾ ਜਨਮ ਦਿਨ ਸੀ ਉਦੋਂ ਉਦਘਾਟਨ ਕਰਨਾ ਚਾਹੁੰਦੇ ਸੀ, ਉਸ ਵੇਲੇ ਕੋਡ ਲੱਗ ਗਿਆ ਕਿਉਂਕਿ ਇਹ ਪਿੰਡ ਦੀ ਜ਼ਮੀਨ 'ਚ ਪੈਂਦਾ ਮੋਹਾਲੀ ਦੇ ਨੇੜੇ ਜਿਹੜਾ ਪਿੰਡ ਹੈ। ਸੋ ਸਾਰੇ ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸੀ, ਕੋਡ ਲੱਗ ਗਿਆ, ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ, ਪਰ ਬੜਾ ਸ਼ਾਨਦਾਰ ਬੁੱਤ ਬਣਿਆ। ਔਰ ਪਹਿਲੀ ਵਾਰ ਹੋਇਆ ਕਿ 30-35 ਫੁੱਟ ਜਿਹੜਾ ਉੱਚਾ ਭਗਤ ਸਿੰਘ ਹੋਰਾਂ ਦਾ ਇਨਕਲਾਬ ਜਿਹੜਾ ਅਸੀਂ ਉੱਥੇ ਪਾਰਕ ਬਣਾਇਆ, ਉਹਨਾਂ ਦੇ ਬਾਰੇ ਜਾਣਕਾਰੀ ਵੀ ਹੋਊਗੀ, ਕਿਵੇਂ ਉਹਨਾਂ ਨੇ ਦੇਸ਼ ਲਈ ਆਪਣੀ ਜਾਨ ਦਿੱਤੀ, ਕੀ ਕੀ ਕਸ਼ਟ ਝੱਲੇ ਉਹ। ਪਰ 4 ਤਰੀਕ ਨੂੰ
ਕਿਉਂਕਿ ਇਸ ਏਅਰਪੋਰਟ ਦਾ ਨਾਮ ਰੱਖਣਾ ਵੀ ਆਪਣੇ ਆਪ ਦੇ ਵਿੱਚ ਇੱਕ ਚੈਲੰਜ ਬਣ ਗਿਆ ਸੀਗਾ।
ਬੀਜੇਪੀ ਵਾਲੇ ਜੋ ਕਰ ਰਹੇ ਆ ਸਰ ਉਸ ਨੂੰ ਕਿਵੇਂ ਦੇਖ?
ਉਹ ਵੀ ਤਾਂ ਰਖਾਇਆ ਨਾ, ਉਹ ਵੀ ਤਾਂ ਰਖਵਾਇਆ।
ਪ੍ਰੋਟੈਸਟ ਕਰ ਰਹੇ ਆ ਬੀਜੇਪੀ ਵਾਲੇ।
ਉਦੋਂ ਨਾ ਰਖਾਇਆ ਜਦੋਂ ਇਹਨਾਂ ਦਾ ਰਾਜ ਸੀ, ਉਦੋਂ ਨਹੀਂ ਰਖਾਇਆ ਇਹਨਾਂ ਨੇ।
Sir, front front.
ਬੀਜੇਪੀ ਅੱਜ ਪ੍ਰੋਟੈਸਟ ਕਰ ਰਹੀ ਹੈ, ਕੀ ਲੱਗਦਾ ਪੋਲੀਟੀਕਲ?
ਮੈਂ ਭਗਤ ਸਿੰਘ ਹੋਰਾਂ ਦੇ ਨਾਂ ਤੇ ਕੀ ਪ੍ਰੋਟੈਸਟ ਕਰਨੇ? ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਦਾਂ ਨਹੀਂ ਕਰਨਾ।
ਠੀਕ।